ਸਤਿ ਸ੍ਰੀ ਅਕਾਲ ਜੀ। ਹੋਰ ਭਰਾ ਸਾਰੇ ਠੀਕ ਠਾਕ ਆ? ਵਧੀਆ ਜੀ। ਤੇ ਆਪਾਂ ਨੇ ਅੱਜ ਕਾਫੀ ਦੇਰ ਬਾਅਦ ਵੀਡੀਓ ਬਣਾਉਣ ਲੱਗੇ ਤੇ ਤੇ ਮੇਰੇ ਪਾਸ ਡਾਕਟਰ ਬਾਈ ਆਇਆ ਹੋਇਆ, ਤਾਂ ਮੈਂ ਕਿਹਾ ਚੱਲ ਅਸੀਂ ਰਲ ਕੇ ਵੀਡੀਓ ਬਣਾ ਲਈਏ। ਹੋਰ ਬ- ਬਾਈ ਵਧੀਆ?
ਸਤਿ ਸ੍ਰੀ ਅਕਾਲ ਵੀਰੇ।
ਤੇ ਆਪਾਂ ਨੇ ਯਾਰ ਦੋ ਤਿੰਨ ਗੱਲਾਂ ਕਰਨੀਆਂ। ਚੱਲ ਆਪਣੇ ਹੁਣ ਅੱਜ ਟੌਪਿਕ ਰੱਖਣਾ ਆਪਣੇ ਕਬੂਤਰਾਂ ਪਰੇ, ਕਬੂਤਰ ਸੇਲ ਕਰਨੇ ਆਪਾਂ ਨੇ। ਕੱਲ੍ਹ ਆਪਾਂ ਕੋਈ ਇੱਕ ਮੌਸਮ ਚੇਂਜ ਹੁੰਦੀ ਉਹ ਹਿਸਾਬ ਕੇ ਰੱਖਾਂਗੇ। ਬਾਕੀ ਹੁਣ ਭਾਦੋ ਦੀਆਂ ਤਿਆਰੀਆਂ ਵੀ ਹੋਣੀਆਂ, ਬਾਕੀ ਮਹੀਨਾ ਇੱਕ ਪਿਆ ਪੂਰਾ ਜੇ, ਉਹਦੇ ਵਾਸਤੇ ਆਪਾਂ ਫਿਰ ਆਪਣੇ ਜਾਨਵਰ ਵੀ ਤਿਆਰ ਕਰਨੇ ਆਪਣੇ ਇੱਕ ਦੋ, ਉਹ ਵੀ ਛੱਡ ਕੇ ਦੇਖ ਲਾਂਗੇ ਭਾਦੋ ਵਿੱਚ।
ਸਹੀ ਗੱਲ ਆ।
ਬਾਈ ਹੋਰ ਵਧੀਆ, ਠੀਕ ਠਾਕ ਆ?
ਹਾਂ ਹਾਂ, ਐਨ ਵਧੀਆ। ਅੱਜ ਅੱਜ ਹੋਰ ਕਬੂਤਰ ਪਹਿਲਾਂ ਸਹੀ ਤਾਂ ਜਦ ਲੜਾਏ ਵੇ ਤੇ ਤੇ ਹੁਣ ਇੱਕੋ ਲਖਤ ਬੱਦਲ ਜਿਹਾ ਹੋ ਗਿਆ, ਕਿਉਂਕਿ ਬਾਈ ਭਾਦੋ ਦੀਆਂ ਬਾਜ਼ੀਆਂ ਵੀ ਆਉਂਦੀਆਂ ਹੁਣ, ਉਹਦੇ ਵਿੱਚ ਹੁਣ ਤਿਆਰੀ ਜੀ ਕਰਾਉਂਦੇ ਆ, ਕਿਉਂਕਿ ਘੜੀ 'ਚ ਮੌਸਮ ਬਦਲ ਜਾਂਦਾ।
ਮੌਸਮ ਦਾ ਅੱਜ ਬੁਰਾ ਹਾਲ ਹੈ। ਹੂੰ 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 ਹਾਂ। ਹੁਣ ਜਿਵੇਂ ਹੁਣ ਗਾਹਾਂ ਗਾਹਾਂ ਸਾਉਣ ਆ ਗਿਆ, ਆਹ ਮਹੀਨਾ ਹੋ ਗਿਆ ਵੀਰੇ, ਇਹ ਮਹੀਨੇ ਇਹ 'ਚ ਤਾਂ ਮੈਂ ਕਿਹਾ ਕਦੇ ਮੀਂਹ ਦਾ ਪਤਾ ਨਹੀਂ ਹੈਗਾ ਵੀ ਕਦ ਆਉਣਾ ਕਦ ਨਹੀਂ ਆਉਣਾ।
ਹਾਂ, ਸਹੀ ਗੱਲ ਆ।
ਤੇ ਭਰਾਵਾ ਆਪਾਂ ਨੇ ਕਰਨੇ ਕਬੂਤਰ ਸੇਲ। ਕਬੂਤਰ ਹੈਗੇ ਆ ਸਾਰੇ ਸਾਫ ਸੁਥਰੇ, ਬਿਨਾਂ ਤੰਦਰੁਸਤ ਐਨ ਠੀਕ ਆ, ਕੋਈ ਇਹਨਾਂ ਨੂੰ ਬਿਮਾਰੀ ਠਮਾਰੀ ਹੈ ਨਹੀਂ ਵੀਰੇ। ਸਿਰਫ ਆੜੋ ਕਬੂਤਰ ਹੈਗੇ ਜ਼ਿਆਦਾ ਸੇਲ ਜ਼ਿਆਦਾਤਰ ਕਰਨੇ ਆਪਣੇ ਬੱਚੇ ਜਿਹੜੇ ਤੀਹ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ ਕਲੀ ਦੇ ਆ।
ਚਾਹੇ ਉਡਾ ਲਿਓ, ਚਾਹੇ ਬੱਚੇ ਕਢਾ ਲਿਓ, ਤੇ ਕਬੂਤਰ ਵਧੀਆ ਵਧੀਆ ਰਿਜ਼ਲਟ ਤਾਂ ਕਬੂਤਰਾਂ ਦਾ ਉਡਾ ਵੀ ਵਧੀਆ, ਯਾਨੀ ਕਿ ਗਰਮੀ ਦੇ ਵਿੱਚ ਵੀ ਦੋ ਦੋ ਵਜੇ ਤੱਕ ਉੜੇ ਆਮ ਐਕਣੇ ਖੁੱਲੇ।
ਹਾਂ, ਜਿਵੇਂ ਬਾਈ ਇੱਕ ਜਿਹੜੀ ਆਹ ਪਿੱਛੇ ਗਰਮੀ ਬਾਈ ਗ- ਪਈ ਆ, ਇਹ ਦੋ ਤੱਕ ਬਾਜੀ ਨਿਬੜਦੀ ਆ, ਉਹ ਦਿਨਾਂ ਵਿੱਚ ਤਾਂ ਬਾਈ ਇਹ ਗਿਆਰਾਂ ਬਾਰਾਂ ਵਜਾਉਂਦੇ ਤੇ ਬਾਈ ਗਿਆਰਾਂ ਹੱਦ ਤੇ ਇਹਨਾਂ ਦੇ ਜਿਹੜੇ।
ਹਾਂ, ਉਹਨਾਂ ਦੇ ਨਾਲ ਤਾਂ ਗਿਆਰਾਂ ਵਾਲਾ ਵੀ
ਹਾਂ ਹਾਂ, ਹੁਣ ਹੈਗਾ ਹੁਣ ਦੇ ਟਾਈਮ ਤਾਂ ਬਾਈ, ਹੁਣ ਤਾਂ ਕਬੂਤਰ ਸਾਰੇ ਸੋਹਣੇ ਟਾਈਮ ਖਿੱਚਦੇ ਹੁੰਦੇ ਤੇ ਬਾਰਾਂ ਦੋ ਵੀ ਵਜਾ ਦਿੰਦੇ ਤੇ ਕਬੂਤਰ ਵੱਧ ਜ਼ਿਆਦਾ ਤੇ ਕਾਫੀ ਜੋੜੇ ਹੋ ਗਏ ਤੇ ਬੱਚੇ ਬਾਕੀ ਗਾਹਾਂ ਫੇਰ ਨਿਕਲ ਜਾਣੇ। ਤਾਂ ਕਰਕੇ ਆਪਾਂ ਜਿਹੜੇ ਬੜੇ ਬੱਚੇ ਆ, ਇੱਕ ਦੋ ਤਿੰਨ ਜੋੜੇ ਆ ਆਪਾਂ ਨੇ ਉਹ ਸੇਲ ਕਰਨੇ ਬਾਈ ਯਾਰ। ਇਹ ਦਸ ਪਰ ਸਾਫ ਤੇ ਜਿਹੜੇ ਜੋੜੇ, ਚਲੋ ਆਪਾਂ ਨੂੰ ਦਿਖਾਉਂਦੇ ਵੀਰ ਤੁਹਾਨੂੰ ਆਪਾਂ ਨੂੰ ਇਕੱਲੇ ਇਕੱਲੇ ਫੜ ਫੜ ਕੇ। ਜੇ ਕਿਸੇ ਵੀਰ ਭਾਈ ਨੂੰ ਚਾਹੀਦੇ ਹੋਵੇ ਆਪਾਂ ਨੰਬਰ ਦੇ ਦਾਂਗੇ ਆਪਣਾ, ਐਨ ਠੀਕ ਰੇਟ ਕੇ ਦੇ ਦਾਂਗੇ। ਬਾਈ ਨੂੰ ਵੀ ਦੁਖੇ ਨਾ ਲੈਣ ਲੱਗਿਆ, ਸਾਨੂੰ ਵੀ ਔਖੀ ਨਾ ਹੋਵੇ ਆਲੇ ਦੇਣ ਲੱਗਿਆ ਸਾਨੂੰ। ਤੇ ਵੀਰ ਆਹ ਇੱਕ ਜੋੜਾ ਹੈ, ਆਹ ਇਹ ਨਵਾਂ ਜੋੜਾ ਲੱਗਿਆ ਹੀ ਹੈ ਇਹ ਵੀ, ਜੇ ਨਹੀਂ ਜੇ ਨਹੀਂ ਵੀ ਲਾਉਣਾ ਤਾਂ ਵੀ ਠੀਕ ਆ। ਇਹ ਕਬੂਤਰ ਆਏ ਹੋਏ ਆ, ਆਪਾਂ ਛੱਡ ਨਹੀਂ ਹੋਇਆ ਕਬੂਤਰ ਆਹ।
ਕੱਦ ਕਾਠ ਦੇਖ ਲਓ ਕਬੂਤਰ ਦਾ, ਕਬੂਤਰ ਵਧੀਆ, ਉਡਾਰ ਵਧੀਆ ਕਰੀ ਵੀ ਇਹਨੇ ਐਸੀ ਚੀਜ਼। ਫਿਰ ਸਾਡੇ ਕੋਲੇ ਜੋੜਿਆਂ ਨੂੰ ਲਾ ਲਿਆ ਤਾਂ ਅਸੀਂ ਤੇ ਉਡਾਉਣੇ ਨੂੰ, ਜੇ ਤੁਸੀਂ ਉਡਾਉਣਾ ਉਡਾ ਵੀ ਸਕਦੇ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ
ਹਾਂ, ਤੇ ਬਾਕੀ ਹੋਰ ਤੁਹਾਨੂੰ ਦਿਖਾਉਂਦੇ ਆ। ਇਹ ਕਬੂਤਰੀ ਕਾਲੀ ਚੀਨੀ ਆ, ਚਿੱਟੀਆਂ ਅੱਖਾਂ ਦੀ, ਕਬੂਤਰ ਵੀ ਚਿੱਟੀਆਂ ਅੱਖਾਂ ਦਾ, ਜੌਂ ਆ ਸਿਰ ਪਰ। ਤੇ ਬਾਕੀ ਆ ਇੱਧਰ ਆ ਗਏ, ਤੁਹਾਨੂੰ ਉਹ ਵੀ ਦਿਖਾਉਂਦੇ ਆ ਬੱਚੇ।
ਇਹ ਕਬੂਤਰ ਵੀਰੇ ਜੇ ਆਪਾਂ ਨੇ ਤਿਆਰ ਕਰਿਆ ਹੋਇਆ ਤਾਂ ਜੇ ਕਿਸੇ ਨੇ ਛੱਡਣਾ ਹੋਵੇ ਛੱਡ ਵੀ ਸਕਦਾ ਇਹ ਬਾਜੀ ਵਿੱਚ। ਤੇ ਦੋ ਇਹ ਆ, ਬਾਕੀ ਇਹ ਕਬੂਤਰ ਬਾਈ ਕਾਫੀ ਆ।
ਬਾਈ ਆਹ ਤਾਂ ਬੜਾ ਹੀ ਪਿਆਰਾ ਰੰਗ ਵਾਲਾ, ਕਲਰ ਵੀ ਬਹੁਤ ਵਧੀਆ ਲੱਗਦਾ ਇਹਦਾ ਮੈਨੂੰ ਆ ਬੱਚਾ। ਲਓ ਜੀ
ਇਹ ਡੱਬਾ ਵੀਰੇ, ਇਹ ਲਾਲ ਡੱਬੇ ਜਿਹੜੇ ਕਹਿੰਦੇ ਹੁੰਦੇ ਨਾ, ਇਹ ਚਿੱਟੇ ਸਿਰਾਂ ਵਾਲੇ
ਬਾਈ, ਕਾਲੀਆਂ ਅੱਖਾਂ, ਡੱਬਾ ਬੱਚਾ, ਬਹੁਤ ਹੀ ਪਿਆਰਾ ਸ਼ਾਨਦਾਰ ਬੱਚਾ।
ਡੱਬੀ ਹੈ ਬਾਈ ਇਹ।
ਕਬੂਤਰੀ ਹੈ?
ਹਾਂ, ਇਹ ਬਾਈ ਆਰਾਮ ਨਾਲ ਆਪਣੇ ਘਰ ਪਰ ਚਾਰ ਘੰਟੇ ਉੜੀ ਹੋਈ ਹੈ ਇਹ।
ਅੱਛਾ ਅੱਛਾ, ਕਬੂਤਰੀ ਹੈ ਵੀਰੇ ਇਹ।
ਇਹ ਦੂਈ ਤੀਹ ਕਲੀ ਕਿੰਨੀ ਕਿੰਨੇ ਕਲੀ, ਕਿੰਨਵੀਂ ਕਲੀ ਹੈ?
ਅੱਛਾ ਅੱਛਾ, ਟੂਸੇ ਵਾਲੀ।
ਇਹ ਤਾਂ ਹਲੇ ਚੌਥੀ ਚ ਆ।
ਚੌਥੀ, ਇਹ ਚੌਥੀ ਕਲੀ ਆ ਬਸ, ਕਲੀਆਂ ਵਾਲੀ ਪੁੱਠੇ ਆ ਹੁਣ ਹੁਣ ਵੱਧ ਗਏ, ਹੁਣ ਕਿਆ ਕਰਨਾ।
ਹੂੰ, ਕਲੀਆਂ ਚ ਹਾਲੇ ਤਾਂ ਇਹ।
ਹਾਂ
ਇਹ ਆ ਗਈ, ਇਹਨੂੰ ਇੱਧਰ ਕੱਢ ਦੇਣਾ ਤਾਂ ਨਾ।
ਹਾਂ, ਚੱਲ ਇੱਧਰ ਆਓ।
ਕੋਈ ਨਹੀਂ।
ਬਾਕੀ ਆ ਬੈਠੇ ਵੀਰੇ,
ਇਹਦੇ ਵਿੱਚ ਆ
ਘੱਟ ਤੇ ਘੱਟ ਪਰ ਦਸ ਗਿਆਰਾਂ ਹੈਗੇ ਆ। ਆ ਚੀਨੀ ਕਬੂਤਰੀ ਆ ਵੀਰੇ, ਇਹ ਇਹਦੇ ਤਾਂ ਡਾਕਟਰ ਸਾਹਿਬ ਤੁਹਾਨੂੰ ਦੇਖੀਏ ਤਾਂ ਰਿਕਾਰਡ ਇਹਦਾ
ਇਹ ਆ ਬਾਈ ਸਰਾਏ ਕਹਾਣੀ ਆ ਕਹਿੰਦੇ।
ਹੈ ਮਾੜਕੋ ਜੀ ਆ, ਪਰ ਹੈ ਆਪਣਾ ਮਰਕੀ ਬਹਿੰਦੀ ਇਹ।
ਚੀੜ ਬਹੁਤ ਫੜਦੀ ਉੜਨ ਲੱਗੀ ਬਾਈ ਇਹ।
ਹਾਂ, ਇਹ ਵੀ ਕਿੰਨੀ ਗਲੀ ਚ ਇਹ? ਇਹ ਅੱਠਵੀਂ ਸੱਤਵੀਂ ਗਲੀ ਚ ਆ ਨਾ, ਸੱਤਵੀਂ ਗਲੀ ਚ ਇਹ।
ਹੂੰ,
ਪਰ ਝਾੜ ਗਏ ਕਬੂਤਰ, ਹੁਣ ਝਾੜ ਪਾ ਪਾ ਰਹੇ ਆ।
ਝਾੜੇ ਪਏ ਆ।
ਇੱਕ ਇੱਕ ਦੋ ਵਾਰੀ ਮੀਂਹ ਵਿੱਚ ਵੀ ਨਹਾ ਲਈਏ ਤਾਂ ਕਰਕੇ ਇਦਾਂ ਹੋ ਗਿਆ ਬਾਈ।
ਇਹ ਸਾਰੀਆਂ ਹੀ ਕੰਨੀਆਂ ਚਾਹੀਦਾ ਕਈ ਝਾੜੀਆਂ ਦੀਆਂ।
ਆ ਜਾ ਮੰਮੀ, ਆ ਗਏ। ਇੱਕ ਮਿੰਟ, ਮੈਂ ਵੀਡੀਓ ਰੋਕਣ ਲੱਗਿਆ ਨਾ। ਇੱਕ ਆਹ ਚੀਨਾ ਕਬੂਤਰਾਂ ਬਾਈ, ਇਹਦੀ ਖੜਾਈ ਖੜੂਈ ਦੇ ਆਪਾਂ ਗਾਰੰਟੀ ਦਿੰਦੇ ਇਹਦੀ।
ਹਾਂ ਬਾਈ। ਬਾਈ ਹਿੱਲੂਗਾ ਨਹੀਂ, ਜੇ ਕਿਸੇ ਕੋਈ ਵੀ ਵੀਰ ਲਿਜਾ ਕੇ ਇਹਦੀ ਮੁੱਠੀ ਆਪਣੇ ਘਰ ਪਰ ਵੀ ਮਾਰੂੰਗਾ ਨਾ, ਟਾਂਗੀ ਲਾ ਦਿਓ ਬਾਈ, ਹਿੱਲਦੇ ਨਹੀਂ ਹੈਗੇ ਇਹ, ਜਾਮ ਆ ਕੁੱਤੇ ਜਮੇ।
ਹਾਂ, ਇਹ ਛੱਡੇ ਬਾਈ ਅਸੀਂ ਨੇ ਪੱਠੇ ਇਹਨਾਂ ਦੇ ਪਤਾ।
ਹਾਂ, ਹੱਥਾਂ ਦਾ ਜ਼ੋਰ ਮਾਰਦਾ,
ਇਹ ਇਹ ਦਸ ਪਰ ਸਾਫ ਆ ਬਾਈ ਇਹ।
ਖਿਲਾਉਂਦਾ ਕਿਆ ਇਹਨੂੰ,
ਹੁਣ ਉਹਨੇ ਕਿਹਾ ਸਰੋਂ ਤੇ ਦਾਣੇ ਬਸ।
ਤਕੜਾ ਬਹੁਤ ਜ਼ਿਆਦਾ ਉੱਤਰ ਬਾਈ, ਐਨ ਤਕੜੇ ਆ।
ਦਸ ਪਰ ਸਾਫ ਇਹ, ਸਾਫ ਹੋਈ ਆ ਵੈਸੇ।
ਹਾਂ ਹਾਂ
ਇਹ ਭਾਦੋ ਵਾਸਤੇ ਤਿਆਰ ਕਰਿਆ ਤਾ ਬਾਈ ਆਪਾਂ ਨੇ। ਫਿਰ ਆਪਾਂ ਨੇ ਹੁਣ ਇੰਨੇ ਛੱਡ ਵੀ ਨਹੀਂ ਹੋਣੇ ਬਾਈ ਯਾਰ, ਇੰਨੇ ਬੱਚੇ ਤਾਂ ਬੈਠੇ ਆ ਦਸ ਬਾਰਾਂ ਬਾਈ। ਇਹ ਜੋੜੀ ਇਹ।
ਇਹ ਬਾਈ ਐ ਨਹੀਂ ਹੈਗਾ ਵੀ ਕਿਸੇ ਦੇ ਆਪਣੇ ਕਬੂਤਰਾਂ ਦੇ ਵੀ ਪਿੱਛੇ ਆਏ ਵੇ ਵੀ ਆ ਇੱਕ ਦੋ ਆ ਜੋੜਾ ਹੈ ਨਾ।
ਹੂੰ, ਇਹ ਕਬੂਤਰ ਆ ਬਾਈ ਇਹ। ਹਾਂ
ਹਾਂ, ਬਿੱਲਾ ਕਬੂਤਰ ਬਾਈ, ਇਹ ਚਿੱਟੀਆਂ ਅੱਖਾਂ ਦਾ ਕਬੂਤਰ ਆ, ਦੇਖ ਲਓ ਕੇਸਰ ਨੋਕ
ਬਾਈ, ਇਹ ਬੜਾ ਕਬੂਤਰ ਆ ਬਾਈ ਇਹ।
ਸਿਰ ਦੇਖ ਲਓ ਬਾਈ,
ਬਾਕੀ ਅੜਾਇਆ ਨਹੀਂ ਬਾਈ ਆਪਾਂ ਨੇ ਇਹ ਵੀ ਕਿਸੇ ਆਪਾਂ ਮੁੱਲ ਲੈ ਕੇ ਆਏ ਤੇ ਇਹ
ਬਹੁਤ ਜ਼ੋਰ ਮਾਰਦਾ ਕਬੂਤਰ ਇਹ ਵੀ ਹੱਥਾਂ 'ਚ,
ਕਬੂਤਰ ਤਕੜਾ।
ਬਹੁਤ ਵਧੀਆ ਕਬੂਤਰ ਹੈ ਸ਼ਾਮ ਦਾ ਪੂਰਾ।
ਇਹਨੂੰ ਪਰਲੀ ਸਾਈਡ ਛੱਡ ਦੇ
ਪੰਜੇ ਦੇਖ ਲਓ ਵੀਰੇ ਇਹਦੇ, ਜਾਮਣੀ ਇੱਕ ਸਾਲ ਜਿਹੇ ਜਿਹੀ ਨੋਕ ਉਹੋ ਜਿਹੇ ਪੰਜੇ ਆ।
ਹੂੰ
ਇਹ ਕਬੂਤਰ ਕਿੱਥੇ ਦੇ ਆ?
ਬਾਈ ਨਾ ਮੇਰੇ ਬਾਈ ਲੱਤਾਂ ਦਾ ਮੇਰਾ ਚਾਚੇ ਦੇ।
ਅੱਛਾ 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 ਅੱਛਾ, ਕਬੂਤਰ ਚੰਗਾ। ਇਹਦੇ ਨਾਲ ਦੀ ਕਬੂਤਰੀ ਵੀ ਆ। ਆ ਜਰਦੀ ਉਹ ਆ ਨਾ, ਜਰਦੀ ਵੀ ਆ, ਸਿਰਫ ਟਿੱਕਾ ਕਰਕੇ।
ਹਾਂ, ਲਾਲ ਟਿੱਕੇ ਵਾਲੀ।
ਇਹ ਇਹਦੇ ਨਾਲ ਦੀ ਚਿੱਟੀ ਅੱਖਾਂ ਨਾਲ ਦੀ ਕਬੂਤਰੀ ਆ ਜਰਦੀ।
ਇਹ ਬਾਈ ਅੱਖਾਂ 'ਚ ਫਰਕ ਆ, ਬਾਕੀ ਕਬੂਤਰ ਸੇਮ ਆ ਬਾਈ ਯਾਰ। ਕੱਟ ਆ ਬਾਈ ਇਹ।
ਹਾਂ, ਇਹ ਜੋੜਾ ਬਾਈ ਇਹ
ਹਾਂ, ਜੋੜਾ ਬਾਈ ਇਹ।
ਇਹ ਸਾਨੂੰ ਹਜ਼ਾਰ ਰੁਪਏ 'ਚ ਪਿਆ ਵੀਰੇ ਜੋੜਾ ਇਹ। ਆ ਤੁਸੀਂ ਜੋੜਾ ਦੇਖ ਸਕਦੇ, ਕਬੂਤਰ ਬਿੱਲਾ ਆ ਕਬੂਤਰੀ।
ਹਜ਼ਾਰ ਚ ਪਿਆ ਬਾਈ, ਹਜ਼ਾਰ ਚ ਆਪਾਂ ਦੇਣਾ ਇਹ, ਹਜ਼ਾਰ ਰੁਪਏ ਦਾ ਇਹ ਜੋੜਾ।
ਹਾਂ ਹਾਂ,
ਆਪਾਂ ਨੇ ਕਿਸੇ ਦਾ ਮੁੱਲ ਲੱਤਾ ਤਾਂ ਕਬੂਤਰ ਵੱਧਦਾ ਯਾਰ, ਆਪਾਂ ਤਾਂ ਵੇਚਣ ਲੱਗੇ ਆਪਾਂ ਨਹੀਂ।
ਕਿਉਂਕਿ ਬਾਈ ਵਾਧਾ ਵੱਧ ਕਰਕੇ ਸਾਡੇ ਕੋਲ ਉੜਨੇ ਵਾਲੇ ਹੈਗੇ ਬੱਚੇ, ਅਸੀਂ ਵੀ ਕਢਾਏ ਵੇ ਇੱਧਰ ਹੋਰ।
ਹੂੰ
ਤੇ ਬਾਕੀ ਜਿਹੜੇ ਆਹ ਜੋੜੇ ਸਾਡੇ ਕੋਲ ਜਿਹੜੇ ਜ਼ਿਆਦਾ ਐਕਸਟਰਾ ਤੇ ਆ, ਇਹਨਾਂ ਦੇ ਸਾਡੇ ਕੋਲ ਦੋ ਦੋ ਹੈਗੇ ਆ। ਆਹ ਨਵਾਂ ਇੱਕ ਆ ਵਿੱਚ, ਬਾਕੀ ਇਹਨਾਂ ਜੋੜਿਆਂ ਦੇ ਨਾਲ ਦੇ ਸਾਡੇ ਕੋਲ ਦੋ ਦੋ ਬੈਠੇ ਆ, ਕਿਉਂਕਿ ਫਿਰ ਉਹ ਚੋਂ ਅਸੀਂ ਇੱਕ ਦੇ ਦਿੰਨਾ।
ਹਾਂ ਹਾਂ, ਇੱਕ ਜੋੜਾ ਦੇ ਦੇ, ਇੱਕ ਰੱਖ ਲਈਦਾ।
ਹਾਂ
ਮਾਂ ਬਾਪ ਬੈਠੇ ਨੇ ਨਾ ਸਾਰਿਆਂ ਦੇ ਬਾਈ।
ਹਾਂ ਹਾਂ, ਆ ਬੱਚਾ ਬਾਈ ਕਿ ਕਬੂਤਰੀ ਆ?
ਇਹ ਕਬੂਤਰੀ ਇਹ ਔਂਦ ਪਿੰਡ ਛੱਡੀ ਦੀ ਬਾਈ ਆਪਾਂ ਨੇ ਇਹ।
ਅੱਛਾ ਅੱਛਾ, ਡੱਕਿਆਂ ਵਾਲੀ ਆ।
ਹਾਂ, ਡੱਕੇ ਆ ਬਾਈ, ਪਿੰਡ ਔਂਦ ਛੱਡੀ ਦੀ ਇਹ, ਚਾਰ ਵਜੇ ਬਹਿ ਗਈ ਤੀ ਇਹ
ਦੇਖ ਲਓ ਬਾਈ, ਪੈਰ ਤੇ ਡੱਕੇ। ਹਾਂ, ਜਾਦੂ ਕਬੂਤਰੀ ਹਿੱਲੀ ਨਹੀਂ ਹੈਗੀ, ਇਹ ਪਰ ਟਾਈਮ ਵੀ ਨਹੀਂ ਲੱਗਿਆ ਹੈਗਾ।
ਔਂਦ। ਹਾਂ, ਦੂਜੀ ਵਾਰੀ ਛੱਡੀ ਦੀ ਬਾਈ ਇਹ।
ਆ ਡੰਡਾ ਮਾਰ ਰੰਗ ਲੱਗਿਆ ਹੋਇਆ।
ਇੱਕ ਡੰਡੇ ਮਾਰੇ ਹੋਤੇ ਪੈਣ ਲਾਲ ਪਾਣੀ ਨੂੰ।
ਹਾਂ ਹਾਂ
ਉੱਥੇ ਆਪਣਾ ਕਬੂਤਰ ਵੀ ਚੱਕ ਹੋ ਗਿਆ, ਟਾਂਗਾ ਕਬੂਤਰ ਚੱਕ ਹੋ ਗਿਆ ਤਾ ਉਹਦਾ ਲਾਲ ਹਰੀ ਲਾਲ ਕੱਚ ਚੂਸੇ ਦਾ ਤਾ ਬਾਈ ਉਹ। ਇਹ ਪੱਠਾ ਦਾ ਜਾਂ ਦੂਈ ਕਲੀ ਦਾ ਬਾਈ ਜਾਂ ਛੱਡਿਆ ਤਾ ਇਹ ਔਂਦ ਪਿੰਡ ਦੂਜੀ ਪਿੰਡ ਜਾਂ ਦੂਜੀ ਬਾਜੀ ਹੋਈ ਤੀ ਨਾ, ਜਾਂ ਛੱਡਿਆ ਤਾ ਬਾਈ ਆਪਾਂ ਨੇ ਇਹ। ਆਹ ਸੁਰਖੀ ਪੱਠੀ ਆ ਬਾਈ, ਇਹ ਵੀ ਘਰ ਦੇ ਪੱਠ ਕਬੂਤਰਾਂ ਵਿੱਚੋਂ ਆ ਇਹ
ਬਾਈ, ਬਹੁਤ ਸ਼ਾਨਦਾਰ ਕਬੂਤਰੀ ਆ
ਬਾਈ। ਇਹ ਉਸਤਾਦ ਬੌਨਾ ਗੋਸਲਾ ਨਾ ਬਾਈ, ਉਹਦੇ ਕਬੂਤਰਾਂ ਵਿੱਚੋਂ ਬਾਈ ਇਹ।
ਬਾਈ। ਤੁਸੀਂ ਖਾਸ ਕਰਕੇ ਆ ਵੀ ਦੇਖ ਲਓ ਪੰਜੇ ਤੋਂ।
ਪੰਜੇ ਨੌ ਦੇਖੋ ਬਾਈ ਕਿੱਡੇ ਕਿੱਡੇ ਇਹਦੇ
ਹਾਂ, ਕੁਆਲਿਟੀ ਆ ਪੂਰੀ ਕਬੂਤਰੀ ਦੀ, ਇਹੋ ਜਿਹੀ ਗੱਲ।
ਪੱਠੀ ਹੈ ਜੇ ਇਹ।
ਹਾਂ,
ਇਹ ਫੰਗ ਝਾੜ ਗਈ ਇਹਦੇ, ਤਿੰਨ ਦਿਨ ਬਾਹਰ ਪੱਟਤੇ ਬਾਈ ਅਸੀਂ, ਮੇਰੇ ਕਿਹਾ ਛੇਤੀ ਸਾਰ ਆ ਜਾਊਗੀ।
ਨੌ ਦੇ ਲਓ, ਜਾਲੀ ਚ ਪਾ ਦੇ।
ਜਾਲ ਚ ਫਾਦੇ ਨੌ ਬਾਈ ਦੇ। ਉਹ ਦੇਖ,
ਹਾਂ ਹਾਂ ਹਾਂ,
ਇਹ ਵੀ ਬਾਈ ਇਹਦੇ ਹੀ ਭਾਈ ਆ ਸੁਰਖੀ ਦਾ ਹੀ।
ਠੀਕ ਆ।
ਹੂੰ
ਹਾਂ, ਇਹ ਬਾਹਲੇ ਉੱਚੀ ਚੜ੍ਹਦੇ ਆ ਨਾ ਕਬੂਤਰ।
ਹਾਂ ਬਾਈ,
ਅੱਛਾ,
ਇਹ ਬਾਈ ਉਹਦੇ ਸੁਰਖੀ ਦੀ ਭਾਈ ਇਹ।
ਲਓ ਬਾਈ, ਕਾ ਹੋ ਗਿਆ। ਇਹ ਉੜਨੇ ਵਾਲੇ ਆ ਵੀਰੇ, ਤੁਸੀਂ ਉਡਾ ਸਕਦੇ ਇਹਨਾਂ ਨੂੰ।
ਹਾਂ, ਜਦ ਮਰਜੀ ਬਾਈ ਆਪਾਂ ਘਰਾਂ ਦੋ ਚਾਰ ਦਿਨ ਲਾ ਕੇ ਛਤਰੀਆਂ ਪਰ
ਹਾਂ,
ਅੜਾ ਸਕਦੇ ਆ।
ਕਿਉਂਕਿ ਯਾਰ ਕਈ ਬਾਈ ਨਵੇਂ ਵੀ ਵਿੱਚ ਵੀਰ ਰੱਖਦੇ ਆ ਕਬੂਤਰ, ਤੇ ਕਈ ਪੁਰਾਣਿਆਂ ਨੂੰ, ਕਈਆਂ ਕੋਲ ਕਬੂਤਰ ਸੌ ਗੱਲ ਹੋ ਜਾਂਦੀ ਹੈ ਨਾ।
ਹੂੰ
ਤੇ ਬਾਈ ਸ਼ੌਂਕ ਇਹ ਇਹੋ ਜਿਹਾ ਵੀ ਚਲੋ ਇਹਨਾਂ ਬਿਨਾਂ ਬੰਦਾ ਰਹਿ ਨਹੀਂ ਸਕਦਾ ਜਿਹਨੇ ਰੱਖੇ ਵੇ ਆ।
ਹੂੰ
ਤੇ ਬਾਈ ਜਿਹੜੇ ਵੀ ਵੀਰ ਨੂੰ ਲੋੜ ਆ, ਤੁਹਾਨੂੰ ਨੰਬਰ ਦੱਸ ਰਿਹਾ, ਅਠੱਤਰ ਇੱਕ ਸੌ ਚਾਲੀ ਬੱਤੀ ਚਾਰ ਸੌ ਅਠੱਤਰ ਹੈਂ। ਜੇ ਨੰਬਰ ਨਾ ਮਿਲੇ ਤਾਂ ਤੁਹਾਨੂੰ ਦੂਆ ਨੰਬਰ ਵੀ ਦੱਸ ਦਿੰਦੇ ਆ, ਉਣਾਸੀ ਅੱਠ ਸੌ ਤਰੇਹਠ ਛੱਤੀ ਛੇ ਸੌ ਉਨਤਾਲੀ। ਫੇਰ ਦੁਬਾਰੇ ਨੋਟ ਸੁਣ ਲਓ, ਅਠੱਤਰ ਇੱਕ ਸੌ ਚਾਲੀ ਬੱਤੀ ਚਾਰ ਸੌ ਅਠੱਤਰ। ਦੂਆ ਨੰਬਰ ਹੈਗਾ ਏ ਉਣਾਸੀ ਅੱਠ ਸੌ ਤਰੇਹਠ ਛੱਤੀ ਛੇ ਸੌ ਉਨਤਾਲੀ।
ਹੂੰ
ਤੇ ਵੀਰ ਕਬੂਤਰ ਇਹ ਸੇਲ ਆ, ਕਬੂਤਰ ਵਧੀਆ ਹੈ ਤੇ ਵਧੀਆ ਉੱਡੇ ਵੇ ਆ। ਤੇ ਆਪਣਾ ਕੋਈ ਵੀ ਵੀਰ ਹੈ ਫੋਨ 'ਤੇ ਨੰਬਰ ਕਰਕੇ ਵੀਰ, ਇਹ ਜਿਹੜੇ ਬੱਚੇ ਆਪਾਂ ਨੇ ਦੇਣੇ ਆ ਹੈ ਨਾ, ਇਹ ਤੁਹਾਨੂੰ ਵੀਰ ਆਪਾਂ ਕਰ ਲਾਂਗੇ ਤੁਹਾਡੇ ਕੋਲ, ਕੋਈ ਗੱਲ ਨਹੀਂ। ਥੋੜ੍ਹਾ ਬਹੁਤਾ ਜਿੱਕਣ ਤੁਹਾਨੂੰ ਭਾੜਾ ਕਿਰਾਇਆ ਜਿਹੜਾ ਤੁਸੀਂ ਆਉਂਗੇ, ਤੁਹਾਨੂੰ ਉਹ ਛੱਡਿਆ ਜਾਊਗਾ। ਠੀਕ ਨਹੀਂ ਬਿੰਦੂ ਬਾਈ?
ਹਾਂ ਬਾਈ, ਛੱਡ ਦਾਂਗੇ ਆਪਾਂ।
ਹਾਂ, ਤੇ ਵੀਰ ਜਿਹੜਾ ਜੋੜਾ ਇੱਕ ਆ ਇਹਦੇ ਵਿੱਚ ਸਾਡਾ ਉਹ ਹਜ਼ਾਰ ਰੁਪਏ ਦਾ ਆਇਆ ਵਾ ਸਾਨੂੰ ਜੋੜਾ ਉਹ, ਤੇ ਪੰਜ ਪੰਜ ਸੌ ਦੇ ਵੀਰੇ ਨਗ ਦੇਣਾ ਅਸੀਂ।
ਹੂੰ ਹਾਂ ਬਾਈ, ਹਾਂ,
ਠੀਕ ਆ ਬਾਈ। ਤੇ ਜਿਹੜਾ ਬੱਚਾ ਛੋਟਾ ਹੋਊਗਾ ਕੋਈ, ਉਹ ਤੁਹਾਨੂੰ
ਉਹ ਜੇ ਇਕੱਠੇ ਲਾਉਂਗੇ ਆਪਾਂ ਕਰ ਲਾਂਗੇ ਬਾਈ ਉਹਨਾਂ ਕੇ ਆਪਾਂ।
ਜੇ ਇਕੱਠੇ ਲਓਗੇ ਸਾਰੇ, ਫਿਰ ਉਹਦੇ ਵਿੱਚ ਤੁਹਾਡੇ ਅਸੀਂ ਕਰ ਲੂੰਗੇ, ਲੈਸ ਕਰ ਸਕਦੇ ਹਾਂ।
ਹਾਂ,
ਕਿਉਂਕਿ ਵੀਰੇ ਇੱਦਾਂ ਨਹੀਂ ਹੈਗਾ, ਕਿਉਂਕਿ ਇਹਦੇ ਮਿਹਨਤ ਬਹੁਤ ਹੈ ਵੀ ਬਦਾਮ ਵੀ ਖਿਲਾਏ ਵੀਰਾਂ ਨੂੰ, ਹੈ ਨਾ ਬਾਈ, ਖੁਰਾਕ ਪੂਰੀ ਪਾਈ ਵੀ ਆ, ਕੋਈ ਇਹੋ ਜਿਹੀ ਗੱਲ ਨਹੀਂ।
ਖਾ ਬਾਈ ਖਾਦੇ ਆ। ਉਹ ਅੱਜ ਕੱਲ੍ਹ ਕਣਕ ਦਾ ਰੇਟ ਦੇਖ ਲੈ ਬਾਈ, ਸਰੋਂ ਦਾ ਰੇਟ ਕਿੱਥੇ ਫਿਰਦਾ ਜੇ ਉਹੀ।
ਹਾਂ, ਕਿਉਂਕਿ ਬਾਈ ਹੁਣ ਸਾਡੇ ਕੋਲ ਇਹ ਬਲੱਡ ਜਿਹੜਾ ਇਹ ਵਾਲਾ ਦੋ ਦੋ ਆ, ਤੇ ਉਹਦੇ ਕਰਕੇ ਬਾਈ ਅਸੀਂ ਇਹ ਦੇਣ ਲੱਗੇ ਆ। ਹੁਣ ਕਬੂਤਰ ਇੱਕ ਵਿੱਚ ਇਹਦੇ ਆਹ ਨਵਾਂ ਜੋੜਾ, ਉਹ ਵੀ ਇਹਦਾ ਵੀ ਰਿਕਾਰਡ ਵਧੀਆ, ਚੰਗਾ ਜੋੜਾ ਇਹ। ਤੇ ਦੋ ਬੱਚੇ ਇੱਧਰ ਆਹ ਦਿਖਾਇਆ ਤੁਹਾਨੂੰ ਮੈਂ, ਦੋ ਆਹ ਬੈਠੇ ਆ।
ਆ ਜਾ। ਇੱਦਾਂ ਨਹੀਂ ਹੈ ਯਾਰ ਵੀ ਨਹੀਂ ਉਡੂਗੇ ਕਬੂਤਰ ਵੀਰੇ, ਹਨਾ? ਆਪਾਂ ਸੱਚ ਬੋਲ ਕੇ ਤੁਹਾਨੂੰ ਦੇਣੇ ਆ।
ਹਾਂ, ਇਹਦੀ ਜਦ ਹੁਣ ਪਿੰਡ ਪਹਿਲੀ ਬਾਜੀ ਹੋਈ ਤੀ ਬਾਈ, ਇਹਦੀ ਭੈਣ ਮੈਂ ਛੱਡੀ ਤੀ ਉੱਥੇ
ਹਾਂ, ਲੈ ਬਾਈ, ਰਿਕਾਰਡ ਆ ਇਹਨਾਂ ਦਾ ਤਾਂ ਪਤਾ ਆਪਾਂ ਨੂੰ।
ਉੱਥੇ ਬਾਈ ਸੱਤ ਤੋਂ ਸੱਤ ਕਰਕੇ।
ਇਹ ਮੇਰੇ ਅੱਖਾਂ ਸਾਹਮਣੇ ਉਰੇ ਬਾਈ ਪਿੰਡ ਪਰੋੜ ਦੀ ਮੈਂ ਦੇਖੀ ਆ। ਤੇ ਬਾਈ ਜੋੜਾ ਇੱਕ ਉੱਧਰ ਵੀ ਆ ਆਪਣਾ, ਉਹ ਵੀ ਤੁਹਾਨੂੰ ਦਿਖਾ ਦੂੰਗੇ।
ਹਾਂ, ਉਹ ਵੀ ਆਪਾਂ ਵੀਡੀਓ ਵਿੱਚ ਪਾ ਦਾਂਗੇ, ਆਪਾਂ ਲਾ ਦਾਂਗੇ, ਨਹੀਂ ਫੋਟੋ ਲਾ ਦਾਂਗੇ।
ਹਾਂ, ਵੀਡੀਓ 'ਚ ਪਾ ਦੂੰਗੇ। ਹਾਂ ਹਾਂ, ਇਹ ਵਧੀਆ ਉੜੇ ਵਾ ਤਾਂ ਬੱਚੇ ਸਾਰੇ
ਬੱਚੇ ਆ ਬਾਈ ਇਹ ਇੱਕ ਤੀਜੀ ਚੌਥੀ ਚੌਥੀ ਕੱਲੀ ਦੇ ਫੰਗ ਚੜੇ ਹੋਏ ਆ।
ਲਿਜਾ ਸਕਦੇ ਵੀਰੇ। ਕੋਈ ਵੀ ਨਵੇਂ ਬੰਦੇ ਨੇ, ਕਿਸੇ ਨੇ ਵੀ ਲੈਣੇ ਵੀਡੀਓ ਦੇਖ ਕੇ, ਹਨਾ, ਤੇ ਸਾਨੂੰ ਕਾਲ ਕਰ ਲਿਓ ਮੇਰਾ ਵੀਰ, ਤੇ ਕੋਈ ਗੱਲ ਨਹੀਂ, ਤੁਹਾਨੂੰ ਮਿਲ ਲਾਂਗੇ ਅਸੀਂ ਫਿਰ।
ਹੂੰ
ਪਿੰਡ ਆਪਣਾ ਮਾਲਾ ਕੀ ਹੈ,
ਪਿੰਡ ਮਾਲਾ ਰੋਪੜ ਲਾ ਗਿਆ ਆਪਣਾ ਪਿੰਡ ਸੱਤ
ਰੋਪੜ ਬੇਲਾ ਰੋਡ ਪਰ ਮਾਲਾ।
ਖੜ ਜਾ ਇੱਕ ਮਿੰਟ, ਹੁਣ ਚੱਲਦੇ ਆਪਾਂ ਥੱਲੇ ਆਏ ਹੋਏ ਆ।
ਲਓ ਜੀ, ਇੱਕ ਬੱਚਾ ਇਹ ਆ, ਬਹੁਤ ਵਧੀਆ ਆ ਜਾ ਇਹ ਚਿੱਟੀਆਂ ਕੰਨੀਆਂ ਵਿੱਚ ਬਾਹਲਾ ਹੀ
ਦਵਾਜ ਬੱਚਾ ਬਾਈ ਇਹ। ਹੂੰ ਬਾਈ ਇਹ ਮਤਲਬ ਦੂਈ ਤੀਹ ਕਲੀ ਦੇ ਵੀ ਇਹ ਆਪਾਂ ਦੋ ਤਿੰਨ ਘੰਟੇ ਉਡਾਏ ਆਪਾਂ ਨੇ, ਹੁਣ ਬੜੇ ਕਬੂਤਰਾਂ ਕਰਕੇ ਆਪਾਂ ਉਡਾਉਂਦੇ ਉਡਾਉਂਦੇ ਨਹੀਂ ਬਾਈ ਇਹਨਾਂ ਨੂੰ।
ਕਲਰ ਵੀ ਇਹਦਾ ਬਹੁਤ ਪਿਆਰਾ ਲਾਲ ਜੀ, ਟੇੜਾ ਬਾਈ ਵਧੀਆ ਇਹ। ਪੈਰ ਤੇ ਵੀਰੇ ਇਹਦੇ ਡੱਕੇ ਵੀ ਆ, ਦੇਖ ਸਕਦੇ ਹੋ।
ਹਾਂ, ਇੱਕ ਇੱਕ ਪਰ ਤੇ ਇੱਕ ਹੀ ਬਹੁਤ ਡੱਕਾ ਬਾਈ।
ਹਾਂ, ਚਲੋ ਵੀਰ, ਆਪਣੇ ਇਹ ਕਬੂਤਰ ਜਿਹੜੇ ਸੇਲ ਕਰਨੇ ਆਪਾਂ ਨੇ, ਠੀਕ ਆ। ਤੇ ਬਾਕੀ ਇਹਨਾਂ ਦੇ ਸਾਡੇ ਕੋਲ ਦੋ ਦੋ ਹੈਗੇ ਆ, ਦੇਖ ਲਓ, ਕਰ ਲਓ ਸ਼ੌਂਕ ਇਹਨਾਂ ਦਾ ਚੰਗੀ ਤਰ੍ਹਾਂ। ਬਾਕੀ ਸਾਨੂੰ ਦੱਸ ਦਿਓ ਫਿਰ ਜੋ ਜਿਹੜੇ ਬੰਦੇ ਦਾ ਵੀ ਆਪਣੇ ਦਾ ਕਿਸੇ ਵੀ ਵੀਰ ਦਾ ਦਿਲ ਕਰਿਆ ਵੀ ਹਾਂ ਆਪਾਂ ਨੇ ਲੈਣੇ ਆ, ਕਾਲ ਕਰਕੇ ਆ ਸਕਦੇ ਆ।
ਬੱਚੇ ਤੰਦਰੁਸਤ ਆ, ਕੋਈ ਬਿਮਾਰੀ ਬਮੂਰੀ ਵਿੱਚ ਕੋਈ ਸੋਕੇ ਚ ਨਹੀਂ ਹੈਗੇ ਵੀਰੇ ਇਹ। ਸਿਰਫ ਆੜਾ ਵੱਧ ਕਬੂਤਰ ਤਾਂ ਆਪਾਂ ਨੇ ਵੇਚਣੇ ਇਹ।
ਹੂੰ ਚਲੋ ਠੀਕ ਆ ਵੀਰੇ ਫਿਰ,
ਚਲੋ ਠੀਕ ਆ ਵੀਰੇ, ਪਾਪਾ ਮਿਲਦੇ ਆ।
ਧੰਨਵਾਦ ਸਾਰਿਆਂ ਨੂੰ, ਤੇ ਕਰਿਓ ਕਾਲ ਕਰੋ, ਹੈਂ ਨੰਬਰ ਹੈ ਦੇ ਤਾ ਆਪਾਂ ਨੇ।
ਹਾਂ, ਇਹ ਨੰਬਰ ਦੇਤਾ।
ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।